ਰਾਧਾ ਸਵਾਮੀ ਡੇਰਾ ਬਿਆਸ ਵਿਖੇ 18 ਮਈ ਦੇ ਸਤਸੰਗ ਨੂੰ ਰੱਦ ਕੀਤੇ ਜਾਣ ਕਾਰਨ ਡੇਰਾ ਬਿਆਸ ਨਾਲ ਜੁੜੇ ਸ਼ਰਧਾਲੂਆਂ ਨੇ ਮਨਾਂ ਵਿੱਚ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਸੀ। ਹੁਣ ਜਦਕਿ ਦੇਸ਼ ਦੇ ਹਾਲਾਤ ਨਾਰਮਲ ਹੋਣ ਤੇ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਅਤੇ ਹਜ਼ੂਰ ਜਸਦੀਪ ਸਿੰਘ ਗਿੱਲ ਵੱਲੋਂ ਡੇਰਾ ਕਮੇਟੀ ਦੇ ਅਹੁਦੇਦਾਰਾਂ ਨਾਲ ਮੀਟਿੰਗ ਕਰਕੇ ਮਾਹੌਲ ਸ਼ਾਂਤਮਈ ਹੋਣ ਤੇ ਰੱਦ ਕੀਤੇ ਜਾ ਚੁੱਕੇ 18 ਮਈ ਦੇ ਬਿਆਸ ਭੰਡਾਰੇ ਨੂੰ ਮੁੜ ਤੋਂ ਬਹਾਲ ਕਰਨ ਦਾ ਐਲਾਨ ਕੀਤਾ ਜਾ ਚੁੱਕਾ ਹੈ। ਇਸ ਸੰਬੰਧੀ ਡੇਰੇ ਦੇ ਸੈਕਟਰੀ ਵੱਲੋਂ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਜਿਉਂ ਹੀ ਇਹ ਖੁਸ਼ਖਬਰੀ ਡੇਰਾ ਸ਼ਰਧਾਲੂਆਂ 'ਚ ਪੁੱਜੀ ਤਾਂ ਉਹਨਾਂ ਦੇ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਤੇ ਉਹ ਬੜੀ ਤੀਬਰਤਾ ਦੇ ਨਾਲ 18 ਮਈ ਵਾਲੇ ਦਿਨ ਦੇ ਇੰਤਜ਼ਾਰ ਕਰ ਰਹੇ ਨੇ। 18 ਮਈ ਨੂੰ ਹੋਣ ਜਾ ਰਹੇ ਸਤਸੰਗ ਨੂੰ ਸੁਣਨ ਵਾਸਤੇ ਇਸ ਵਾਰ 10 ਲੱਖ ਦੇ ਕਰੀਬ ਸ਼ਰਧਾਲੂਆਂ ਦੇ ਪੁੱਜਣ ਦੀ ਸੰਭਾਵਨਾ ਬਣੀ ਹੋਈ ਹੈ। ਇਸੇ ਸੰਭਾਵਨਾ ਨੂੰ ਲੈ ਕੇ ਜਿੱਥੇ ਡੇਰਾ ਬਿਆਸ ਦੇ ਪ੍ਰਬੰਧਕਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਵੱਧ ਨਫਰੀ ਵਿੱਚ ਸੇਵਾਦਾਰਾਂ ਨੂੰ ਵੀ ਬੁਲਾਇਆ ਜਾ ਰਿਹਾ, ਉੱਥੇ ਹੀ ਰੇਲਵੇ ਵਿਭਾਗ ਵੱਲੋਂ ਵੀ ਬਿਆਸ ਸਟੇਸ਼ਨ ਲਈ ਵੱਖ-ਵੱਖ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ ਤਾਂ ਕਿ ਸ਼ਰਧਾਲੂ ਬਿਨਾਂ ਕਿਸੇ ਖੱਜਲ ਖੁਆਰੀ ਦੇ ਸਿੱਧੇ ਤੌਰ ਤੇ ਡੇਰਾ ਬਿਆਸ ਪੁੱਜ ਸਕਣ। ਇਹ ਵੀ ਆਸ ਜਤਾਈ ਜਾ ਰਹੀ ਹੈ ਕਿ 18 ਮਈ ਨੂੰ ਹੋਣ ਜਾ ਰਹੇ ਭੰਡਾਰੇ ਮੌਕੇ ਹਜ਼ੂਰ ਜਸਦੀਪ ਸਿੰਘ ਗਿੱਲ ਵੱਲੋਂ ਸਤਸੰਗ ਫਰਮਾਏ ਜਾਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ 4 ਮਈ ਵਾਲੇ ਦਿਨ ਵੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦੀ ਮੌਜੂਦਗੀ ਵਿੱਚ ਹਜ਼ੂਰ ਜਸਦੀਪ ਸਿੰਘ ਗਿੱਲ ਵੱਲੋਂ ਉੱਤਰਾਧਿਕਾਰੀ ਥਾਪੇ ਜਾਣ ਤੋਂ ਬਾਅਦ ਪਹਿਲੀ ਵਾਰ ਸਤਸੰਗ ਫਰਮਾਇਆ ਗਿਆ ਸੀ। ਲੇਕਿਨ ਜੋ ਸੰਗਤ ਇਸ 4 ਮਈ ਵਾਲੇ ਸਤਸੰਗ 'ਚ ਨਹੀਂ ਆ ਸਕੀ ਹੈ, ਉਹਨਾਂ ਦੇ ਮਨ ਵਿੱਚ ਇਹ ਖਵਾਹਿਸ਼ ਸੀ ਕਿ ਉਹ ਹਜ਼ੂਰ ਜੀ ਦਾ ਸਤਸੰਗ ਸੁਣ ਸਕਦੇ ਨੇ। ਇਸ ਨੂੰ ਲੈ ਕੇ ਹੁਣ ਫਿਰ ਸੰਗਤ ਦੀ ਆਸ ਬਣੀ ਹੋਈ ਹੈ ਕਿ ਉਹ ਹਜ਼ੂਰ ਜੀ ਦੇ ਦਰਸ਼ਨ ਦੇ ਨਾਲ-ਨਾਲ ਉਹਨਾਂ ਦੇ ਮੁਖ ਕਮਲਾਂ ਤੋਂ ਸਤਸੰਗ ਸੁਣਨ ਦੀ ਵੀ ਚਾਹਤ ਰੱਖ ਰਹੇ ਨੇ।